ਪਸੋਂ ਕਿ ਤੁਹਾਨੂੰ ਵੱਡੀ ਖਬਰ ਤੁਹਾਡੇ ਨਾਲ ਹੁਸ਼ਾਰਪੁਰ ਦੇ ਹੀ ਨਸਤੀਕੀ ਪਿੰਡ ਬਸੀ ਉਮਰਖਾਦ ਦੀ ਸਾਂਝੀ ਕਰ ਰਹੇ ਹਾਂ ਜਿੱਥੇ ਕਿ ਪਿੰਡ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਉੱਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ ਜ਼ਖਮੀ ਹਾਲਤ ਦੇ ਵਿੱਚ ਸਰਪੰਚ ਨੂੰ ਹੁਸ਼ਾਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਜਿੱਥੇ ਕਿ ਡਾਕਟਰਾਂ ਦੀ ਟੀਮ ਵੱਲੋਂ ਸਰਪੰਚ ਦਾ ਇਲਾਜ ਕੀਤਾ ਜਾ ਰਿਹਾ ਹੈ ਅਦਾ ਰਸਲ ਕੀ ਪੂਰਾ ਮਾਮਲਾ ਉਸ ਬਾਬਤ ਵੀ ਤੁਹਾਨੂੰ ਜਾਣਕਾਰੀ ਦੇ ਦਿਆਂ ਅਬੀਤੀ 3 ਜਨਵਰੀ ਨੂੰ ਇਹ ਪਿੰਡ ਬਸੀ ਉਮਰ ਖਾਤੇ ਤੇ ਤਕਰੀਬਨ 4 ਥਾਵਾਂ ਤੇ ਜਿਸ ਦੇ ਵਿੱਚ ਇੱਕ ਗੁਰੂ ਘਰ ਮੌਜੂਦ ਹੈ ਮੰਦਿਰ ਮੌਜੂਦ ਹੈ ਇੱਕ ਦਰਗਾਹ ਮੌਜੂਦ ਹੈ ਤੇ ਇੱਕ ਹੋਰ ਪਿੰਡ ਵਾਸੀ ਦਾ ਘਰ ਹੈ ਜਿੱਥੇ ਕਿ ਕੁਝ ਵਿਅਕਤੀਆਂ ਵੱਲੋਂ ਜਰੀ ਉਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਜਦੋਂ ਪਿੰਡ ਦੇ ਸਰਪੰਚ ਵੱਲੋਂ ਪਿੰਡ ਦੇ ਕੁਝ ਵਿਅਕਤੀਆਂ ਨੂੰ ਲੈ ਕੇ ਇਹਨਾਂ ਦੀ ਪੜਤਾਲ ਕੀਤੀ ਜਾਂਦੀ ਹੈ ਤੇ ਜਿਨ੍ਹਾਂ ਵਿਅਕਤੀਆਂ ਤੇ ਸ਼ੱਕ ਹੁੰਦਾ ਤਾਂ ਉਹਨਾਂ ਦੇ ਘਰ ਪੁਲਿਸ ਪਾਰਟੀ ਨੂੰ ਲੈ ਕੇ ਪਹੁੰਚਦੇ ਨੇ ਇਸ ਦੌਰਾਨ ਪਹਿਲਾਂ ਤਾਂ ਉਕਤ ਵਿਅਕਤੀਆਂ ਵੱਲੋਂ ਪੁਲਿਸ ਪਾਰਟੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਇਸ ਤੋਂ ਤਾਂ ਕਿ ਪੁਲਿਸ ਅਧਿਕਾਰੀ ਦੀ ਵਰਦੀ ਤੱਕ ਨੂੰ ਹੱਥ ਪਾਇਆ ਜਾਂਦਾ ਹੈ ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਤਾਂ ਉਸ ਤੋਂ ਬਾਅਦ ਸਾਰੇ ਮਾਮਲੇ ਤੋਂ ਬਾਅਦ ਜਦੋਂ ਪੁਲਿਸ ਵਾਪਸ ਪਰਤ ਜਾਂਦੀ ਹੈ ਤੇ ਇਸ ਦੌਰਾਨ ਸਰਪੰਚ ਪਿੰਡ ਦੇ ਕੁਝ ਵਿਅਕਤੀਆਂ ਦੇ ਨਾਲ ਕੁਝ ਮੋਤਵਾਰਾਂ ਦੇ ਨਾਲ ਮੰਦਿਰ ਦੇ ਵਿੱਚ ਮੌਜੂਦ ਹੁੰਦਾ ਹੈ ਉੱਥੇ ਸੀਸੀਟੀਵੀ ਖੰਗਾਲੀ ਜਾ ਰਹੀ ਹੁੰਦੀ ਹੈ ਤੇ ਜਿਵੇਂ ਹੀ ਸਰਪੰਚ ਮੰਦਿਰ ਤੋਂ ਬਾਹਰ ਆਉਂਦਾ ਹੈ ਤੇ ਕੁਝ ਵਿਅਕਤੀਆਂ ਵੱਲੋਂ ਤੇਜ਼ ਤਾਰ ਹਥਿਆਰਾਂ ਦੇ ਨਾਲ ਜੋ ਲੈਸ ਹੁੰਦੇ ਨੇ ਤਾਂ ਉਹਨਾਂ ਵੱਲੋਂ ਇਸ ਸਰਪੰਚ ਦੇ ਉੱਤੇ ਕਾਤਲਾਨਾ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇਸ ਹਮਲੇ ਦੇ ਵਿੱਚ ਜਿੱਥੇ ਇਸ ਸਰਪੰਚ ਦੇ ਇਹ ਬਾਹ ਅਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ ਉੱਥੇ ਹੀ ਇਸ ਸਰਪੰਚ ਦੀ ਪਤਨੀ ਵੀ ਇਸ ਹਮਲੇ ਦੇ ਵਿੱਚ ਜ਼ਖਮੀ ਹੋਈ ਹੈ ਤੇ ਦੋਹਾਂ ਆਮੀਆਂ ਆ ਬੀਬੀ ਦਾ ਇਲਾਜ ਹੈ ਜਿਹੜਾ ਉਹ ਹੁਸ਼ਾਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਤੇ ਸਾਰੇ ਮਾਮਲੇ ਨੂੰ ਲੈ ਕੇ ਸਰਪੰਚ ਅਮਨਦੀਪ ਸਿੰਘ ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਉਸਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਸਰਪੰਚ ਵੱਲੋਂ ਵੀ ਸਾਰੇ ਮਾਮਲੇ ਦੀ ਜਿਹੜੀ ਵਿਸਥਾਰ ਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਰੇ ਮਾਮਲੇ ਨੂੰ ਲੈ ਕੇ ਹੁਸ਼ਾਰਪੁਰ ਦੇ ਥਾਣਾ ਹਰਿਆਣਾ ਦੀ ਪੁਲਿਸ ਵੱਲੋਂ ਵੀ ਵਕਫਾ ਖੇਤਰਾਂਮਾ ਅਧੀਨ ਕੁਝ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਤੇ ਕੁਝ ਵਿਅਕਤੀਆਂ ਨੂੰ ਹਰਰਾਸਤ ਵਿੱਚ ਵੀ ਲਿਆ ਗਿਆ ਹੈ ਕਿャਨਾਂ ਮੈਂ ਤੁਹਾਡਾ ਤਾਂ ਤਾਂ ਪਹਿਮੇਰਾ ਸਰ ਅਮਨਦੀਪ ਸਿੰਘ ਮੌਜੂਦਾ ਸਰਪੰਚ ਹਾਂ ਪਿੰਡ ਬਸੀਵਰ ਖਾਂਦਾ ਜੀ। ਠੀਕ ਆ ਜੀ। ਤੁਹਾਡੇ ਤੇ ਘਾਤਰਾਨਾ حملہ ਹੋਇਆ ਕੀ ਪੂਰਾ ਮਾਮਲਾ ਸੀਗਾ ਕਿਵੇਂ ਇੰਨੀਆ ਗੰਭੀਰ ਸੱਟਾਂ ਲੱਗੀਆਂ ਨੇ ਤੁਹਾਡੀ ਤੇ ਤੁਹਾਡੀ ਵਾਈਫ ਦੇ? ਇਹ ਸਰ 3 ਤਰੀਕ ਨੂੰ 6:30 ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੇ ਤਾਂ ਮੈਨੂੰ ਫੋਨ ਆਇਆ ਤੁਸੀਂ ਛੇਤਰੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ। ਜੀ। ਜਦੋਂ ਮੈਂ ਉੱਥੇ ਜਾ ਕੇ ਦੇਖਿਆ ਉਹਨਾਂ ਨੇ ਜੋ ਮੈਨੂੰ ਦੱਸਿਆ ਉੱਥੇ ਗੁਰੂ ਦੀ ਗੋਲਕ ਵਗਾਰਾਂ ਨੂੰ ਉੱਥੇ ਜਾ ਕੇ ਛੇੜ ਛਾੜ ਕੀਤੀ ਗਈ ਸੀਗੀ ਜੋ ਉੱਥੇ ਫਲਾਵਰ ਪੇ ਪਲਾਸ ਉਹਨਾਂ ਨੂੰ ਵੀ ਆਗਨ ਲੱਗੀ ਹੋਈ ਸੀਗੀ ਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਤੇ ਉੱਥੇ ਕਾਫੀ ਖਲਾਰਾ ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ ਉਹਦੇ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਤੇ ਲੰਮ ਸਮੋਂ ਉਥੋਂ ਬੜੀ ਮੁਸ਼ਕਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਤੇ ਉਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ ਉਥੇ ਬਚਾਅ ਹੋ ਗਿਆ ਬਟ ਉਥੇ ਜੋ ਜੋ ਪਲਾਸਟਿਕ ਦੇ ਫਲਾਵਰ ਸੀਗੇ ਉਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉਥੇ ਹਾਂਜੀ ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਤੀ ਸਾਹਿਬ ਨੂੰ ਕਿ ਕਿੱਦਾਂ ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ ਉਹ ਇੱਥੇ ਬੈਠਾ ਸੀਗਾ ਜਦੋਂ ਉਹਨੂੰ ਪੁੱਛਿਆ ਸੀ ਮੈਂ ਕਿ ਤੂੰ ਇੱਥੇ ਕੀ ਕਰਦਾ ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ ਤੇ ਫਿਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਪਿਆ ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗਾਰਾ ਸਾਰੀ ਕਾਲੀ ਹੋਈ ਪਈ ਸੀਗੀ ਅੱਗ ਲੱਗੀ ਹੋਈ ਸੀ ਉੱਥੇ ਫਿਰ ਉਹਨਾਂ ਨੇ ਤੇ ਫਿਰ ਉਹ फटाफट ਮੱਕੇ ਨੂੰ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣਾ ਥਾਣੇ ਦੇ ਵਿੱਚ ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ ਜਦੋਂ ਹੌਲੀ-ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ ਪੀਰਾਂ ਦੀ ਮਸਜਿਦ ਦੇ ਵਿੱਚ ਚੋਰੀ ਹੋਈ ਆ ਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਤ ਚਾਰ ਜਗਾਵਾਂ ਤੇ ਇੱਕੋ ਰਾਤ ਦੇ ਵਿੱਚ ਫਿਰ ਚਾਰ ਚੋਰੀਆਂ ਕੀਤੀਆਂ ਗਈਆਂ ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ ਅਸੀਂ ਰਾਤ ਹੀ ਉਸ ਨੂੰ ਘਰੋਂ ਕੱਢ ਇੱਥੋਂ ਕੱਢ ਦਿੱਤਾ ਗਿਆ ਆ ਫਿਰ ਜਦੋਂ ਉਹ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ ਜੋ ਜੋ ਕੀ ਘਰ ਖਾਲੀ ਸੀਗਾ ਉਹ ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ ਜਿੰਦੇ ਕੁੰਡੇ ਖੋਲ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਹੋ ਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਰੇ ਹੋ ਕੇ ਇਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਇਕੱਲੇ ਨਹੀਂ ਕੀਤੀਆਂ ਉਹ ਤਾਂ ਉਸਨੇ ਇੱਕ ਸਾਢੇ ਹੀ ਬਿੰਦ ਦਾ ਲੱਕੀ ਸਿੰਘ ਉਰਫ ਭਿੰਡੇ ਆ ਜਿਸ ਦਾ ਨਾਮ ਰਿਹਾ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ ਤੇ ਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ ਉਸ ਬੰਦੇ ਦਾ ਨਾਮ ਨਾਮੀਨੇਸ਼ਨ ਕੀਤਾ ਆ ਤੇ ਐਸਆਈ ਗੁਰਚਰਨ ਸਿੰਘ ਸਾਡੇ ਨਾਲ ਸੀਗਾ ਉਸ ਮੌਕੇ ਤੇ ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ ਕਾਕੇ ਦੀਆਂ ਭੈਣਾਂ ਜੋ ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ ਉਸਨੇ ਉਸ ਨੂੰ ਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਅਦਾ ਪਾਈ ਹੈ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਰੈਸਟ ਨਹੀਂ ਕਰ ਸਕਦੇ ਤੇ ਉਸ ਦੇ ਵਿੱਚ ਮੈਂ ਵੀ ਰਿਕੁਐਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ ਮੰਦਰ ਦੇ ਵਿੱਚ 골ਕਾ ਚੋਰੀ ਹੋਈਆਂ ਆ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਇਹ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੋਗੀ ਠੀਕ ਹੈ ਇਹ ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ ਪੁਲਿਸ ਪ੍ਰਸ਼ਾਸਨ ਇਹਨੂੰ ਦੇਖੋਗੇ ਪਰ ਉਸਨੇ ਕੋਈ ਉਸ ਦੀ ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨ ਨਹੀਂ ਨੀ ਹੈ ਜੀ ਤੇ ਇਹਨਾਂ ਨੇ ਗੁਰਚਰਨ ਜੋ ਏਸੇ ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ ਖਿੱਚਾ ਤਾਂ ਨਹੀਂ ਕੀਤਾ ਤੁਸੀਂ ਇਹਨੂੰ ਛੱਡ ਦਿਓ ਇਹਨਾਂ ਨੇ ਮੌਕੇ ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ ਤੂੰ ਇੱਥੋਂ ਦੌੜ ਜਾ ਤੇ ਮੌਕੇ ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛਡਵਾਇਆ ਕਿ ਤੁਸੀਂ ਤੁਸੀਂ ਐਦਾਂ ਨਾ ਕਰੋ ਵੀ ਸਰਕਾਰੀ ਅਫਸਰ ਹੈਗਾ ਆ ਇਸ ਨੂੰ ਤੁਸੀਂ ਛਡਵਾਇਆ ਹਾਂਜੀ ਕਿ ਤੁਸੀਂ ਐਦਾਂ ਬਤ ਕਹਿੰਦੇ ਸੀਗੇ ਕਿ ਦੋ ਜਣੇ ਸੀਗੇ ਉਹ ਸਰ ਦੋ ਜਣੇ ਸੀਗੇ ਇੱਕ ਬੰਦੇ ਨੇ ਨਾਲ ਉਹਨਾਂ ਦੇ ਉਹਨਾਂ ਨੇ ਵੀ ਹੈਲਪ ਕੀਤੀ ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ ਠੀਕ ਹੈ ਜੀ ਹਾਂਜੀ ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ ਇਹਨਾਂ ਨੇ ਜੋ ਮੌਕੇ ਤੇ ਦੋਸ਼ੀ ਸੀਗੇ ਸਾਰੇ ਫਰਵਾਰਦ ਉਹ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ ਉਹ ਉਹਨਾਂ ਨੇ ਗੱਡੀ 'ਚ ਸਿਕਾ ਉਸ ਟਾਈਮ ਉਹਨਾਂ ਦੇ ਵਿੱਚ ਠੀਕ ਹੈ ਜੀ ਹਾਂਜੀ ਤਾਂ ਫਿਰ ਤੁਹਾਡੇ ਕਿੱਦਾਂ ਸੱਟਾਂ ਲੱਗਿਆ ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ ਤੁਸੀਂ ਕਹਿੰਦੇ ਖੰਡੇ ਕਰਪਾ ਦਾ ਨਾਮ ਲਾ ਕੀਤਾ ਜੀ ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ ਰਿਕਾਰਡਿੰਗ ਸਾਰਾ ਕੁਛ ਹੀ ਦੇਖਿਆ ਉੱਥੇ ਇੱਕ ਦੋ ਬੰਦਿਆਂ ਦੀ ਐਕਟੀਵਿਟੀ ਸਾਨੂੰ ਲੱਗੀ ਆ ਜੋ ਅਮਰ ਸਿੰਘ ਜੀ ਦਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ ਅੰਦਰ ਗਿਆ ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤਾ ਇਸ ਟਾਈਮ ਦਾ ਲੰਬ ਸਮ ਟਾਈਮ ਸੀਗਾ 11:30 ਜੀ ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਣ ਤੇ ਕਾਕਾ ਜੋ ਉਪ ਮੌਜੂਦਾ ਪੈਂਚਾ ਬਾਹਰੋਂ ਘਟੂ ਘਟੂ 16 17 ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜੇ ਸੀਗੇ ਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ ਤੁਹਾਨੂੰ ਅੱਜ ਜਾਨੋ ਮਾਰ ਦੇਣਾ ਕੁੱਟਣਾ ਮਾਰਨਾ ਆ ਅੱਜ ਤਾਂ ਅੱਜ ਤੁਹਾਨੂੰ ਜੀਣਾ ਨਹੀਂ ਛੱਡਣਾ ਹੈਗਾ ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸਿਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ ਉਹਨਾਂ ਨੇ ਉਹਨਾਂ ਨੂੰ ਪੁੱਛ ਕੇ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ ਤੁਸੀਂ ਐਦਾਂ ਨਾ ਕਰੋ ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ ਅਸੀਂ ਉਹਦੀ ਇਨਕੁਆਰੀ ਚੱਲਦੀ ਪਈ ਆ ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ ਮੈਂ ਕਹਿੰਦਾ ਇਹਦਾਂ ਤਾਂ ਕੁਝ ਨਹੀਂ ਲੱਗਾ ਹੋਣਾ ਅਸੀਂ ਤੱਕ ਅਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਆ ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਇਹਨਾਂ ਨੇ ਮੇਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਤੇ ਇੱਥੇ ਇੱਥੇ ਵੀ ਤਲਵਾਰ ਮਾਰੀ ਆ ਇੱਥੇ ਖੰਡਾ ਮਾਰਿਆ ਮੇਰੇ ਇੱਕ ਵੀਡੀਓ ਵੀ ਆਈ ਆ ਤੁਹਾਡੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਹਾਂਜੀ ਹਾਂਜੀ ਸਾਰੇ ਇਹਨਾਂ ਨੇ ਮੈਨੂੰ ਬਾਹਰੋਂ ਕੱਟੂ-ਕੱਟ ਇਹ ਜਿੰਨੇ 15-16 ਜਾਣੇ ਨੇ ਮੈਨੂੰ ਇਕੱਠੇ ਤੇ ਅਟੈਕ ਕਰ ਦਿੱਤਾ ਉਹਦੇ ਵਿੱਚ ਮੇਰੇ ਕੱਲੋਂ ਖੰਡੇ ਤਲਵਾਰਾਂ ਜਿਦਾਂ ਮੇਰੇ ਮਾਰੀਆਂ ਗਈਆਂ ਜੀ ਉਹ ਤਾਂ ਬੜੀ ਮੁਸ਼ਕਲ ਨਾਲ ਪਿੰਡ ਵਾਸੀਆਂ ਨੇ ਮੈਨੂੰ ਉਸ ਇਹ ਵੀ ਮੇਰੇ ਨਾਲ ਸੀਗੇ ਪਹਿਲਾਂ ਇਹਨਾਂ ਦੇ ਵਾਲ-ਵਾਲ ਖਿੱਚੇ ਨਾਲ ਇਹਨਾਂ ਨੂੰ ਵੀ ਕੁੱਟਿਆ ਮਾਰੇ ਉਹਨਾਂ ਨੇ ਕਾਫੀ ਫਿਰ ਉਹਨਾਂ ਕੋ ਬੜੀ ਮੁਸ਼ਕਲ ਨਾਲ ਛੁੱਟ ਕੇ ਇਹਨਾਂ ਨੇ ਜਦੋਂ ਮੈਂ ਡਿਗਿਆ ਹੋਇਆ ਸੀਗਾ ਇਹਨਾਂ ਨੇ ਮੈਨੂੰ ਥੋੜਾ ਕਵਰ ਕੀਤਾ ਆ ਕੇ ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ ਵੈਸੇ ਤਾਂ ਸਰ ਸਰਪੰਚ ਦੀ ਕੋਈ ਪਹਲਤੀ ਨਹੀਂ ਹੁੰਦੀ ਤੇ ਮੈਂ ਵੈਸੇ ਜੋ ਵੀ ਹੈਗੇ ਸਾਡੇ ਜਦੋਂ ਆਮ ਆਦਮੀ ਪਾਰਟੀ ਆਈ ਸੀਗੀ ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਆ ਜੋ ਵੀ ਹੈ ਸਾਨੂੰ ਸਾਨੂੰ ਬਹੁਤ ਵਧੀਆ ਗਰੰਟਾ ਵੀ ਦਿੱਤੀਆਂ ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆਪਾਂ ਹਾਂਜੀ ਤੇ ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਪੁਲਿਸ ਨੇ ਸਰ ਅਸੀਂ ਜੋ ਵੀ ਪ੍ਰਸ਼ਾਸਨ ਨੇ ਫਿਲਹਾਲ ਤਾਂ ਜੋ ਵੀ ਹੈ ਕਾਰਵਾਈ ਚੱਲਦੀ ਪਈ ਹੈ ਸਾਰਾ ਕੁਝ ਅਪ ਦੇਖਦੇ ਪਈ ਆ ਆਪਾਂ ਜੋ ਵੀਡੀਓ ਦੇ ਵਿੱਚ ਜੋ ਵੀ ਸੀਗੇ ਜਿਨ੍ਹਾਂ ਨੇ ਵਾਰ ਕੀਤਾ ਮੇਰੇ ਤੇ ਕੁੱਟਮਾਰ ਕੀਤੀ ਆ ਆਪਾਂ ਸਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਇਹਨਾਂ ਦੇ ਜਿੰਨੇ ਕੇ ਮੈਨੂੰ ਨਾਮਾਂ ਦਾ ਪਤਾ ਸੀਗਾ ਜੋ ਬਾਈਫੇਸ ਮੈਂ ਇਹਨਾਂ ਨੂੰ ਜਾਣਦਾ ਸੀਗਾ ਉਹ ਸਾਰੇ ਮੈਂ ਨਾਮ ਆਪਣੇ ਨੋਟ ਕਰਵਾ ਦਿੱਤੇ ਪੁਲਿਸ ਪ੍ਰਸ਼ਾਸਨ ਨੂੰ ਸਰਪੰਚ ਸਾਹਿਬ ਕੀ ਮੰਗ ਕਰਦੇ ਹੋ ਤੁਸੀਂ ਫਿਰ ਮੈਂ ਸਿਰਫ ਇਹ ਪ੍ਰਸ਼ਾਸਨ ਨੂੰ ਮੰਗ ਕਰਦਾ ਜੋ ਮੇਰੀ ਇਹਨਾਂ ਨੇ ਗੋਟਮਾਰ ਕੀਤੀ ਹੈ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨੂੰ ਮੈਂ ਇਹ ਹੀ ਮੰਗ ਕਰਦਾ ਇਹਨਾਂ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਦੁਬਾਰਾ ਐਦਾਂ ਦਾ ਕ੍ਰਾਈਮ ਨਾ ਮਤਖੋਬ ਹੀ ਪਿੰਡ ਦੇ ਵਿੱਚ ਮੈਂ ਇਹ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ ਕਿਸ ਪਾਰਟੀ ਦਾ ਸਬੰਧ ਰਿਹਾ ਤੇ ਇਹਦੇ ਦੂਸਰੇ ਗੁੰਡੇ ਲੋਗ ਹੈ ਇਹ ਸਰ ਜੋ ਸੰਦੀਪ ਸਿੰਘ ਕਾਕਾ ਆ ਇਹ ਆਦੀਆ ਸਾਹਿਬ ਦਾ ਜੋ ਸਾਡੇ ਐਕਐਮਐਲ ਆਦੀਆ ਜੀ ਹੈਗੇ ਉਹਨਾਂ ਦਾ ਰਾਈਟ ਹੈਂਡ ਆ ਉਹ ਹਮੇਸ਼ਾ ਹੀ ਆਦੀਆ ਸਾਹਿਬ ਇਹਨਾਂ ਨੂੰ ਬੈਕਅਪ ਤੇ ਸਪੋਰਟ ਕਰਦੇ ਆ ਸਰ ਜੈਨੂਅਲ ਜੀ ਗੱਲ ਆ ਤੁਸੀਂ ਮੰਨ ਸਕਦੇ ਏਸ ਗੱਲ ਨੂੰ ਕਿ ਇੱਕ ਬੰਦਾ ਸ਼ਰਿਆਮ ਖੰਡੇ ਲੈ ਕੇ ਉਹਨੇ ਵਾਰ ਕੀਤਾ ਡੇ ਟਾਈਮ ਦੇ ਵਿੱਚ ਕਿ ਸਿਰ ਮੇਰੇ ਸਰਪੰਚ ਦੇ ਅਹੁਦੇ ਦੇ ਉੱਪਰ ਵੀ ਇਹਨੇ ਇਹਨਾਂ ਉਹ ਕਹ ਲੋ ਕਿ ਉਹਦੇ ਖੰਡਿਆ ਦੇ ਵਾਰ ਕੀਤੇ ਜਾਣਾ ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ ਠੀਕ ਹੈ ਇਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ ਕੋਈ ਆਮ ਬੰਦਾ ਚੀਜ਼ਾਂ ਨਹੀਂ ਕਰ ਸਕਦਾ ਉਹ ਬੰਦਾ ਬਹੁਤ ਹੀ ਵੱਡਾ ਗੈਂਗਸਟਰ ਆ ਮੈਂ ਆਦੀਆ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੰਨੋ ਚਾਹੇ ਨਾ ਮੰਨੋ ਇਹ ਸੱਚਾਈ ਤੁਹਾਨੂੰ ਮੰਨਣੀ ਪੈਣੀ ਹੈ ਜੀ ਇਹ ਇਹ ਤੁਹਾਡੀ ਹੀ ਸ਼ਹਿ ਦੇ ਨਾਲ ਤੁਹਾਡੀ سپورਟ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਹੈ ਮੈਂ ਫਿਰ ਵੀ ਤੁਹਾਨੂੰ ਬਾਰ ਬਾਰ ਇਹ ਹੀ ਕਹੂੰਗਾ ਦੀ ਸਭ ਤੁਸੀਂ ਇਸ ਸੱਚ ਨੂੰ ਨਹੀਂ ਬਦਲ ਸਕਦੇ ਇਹ ਤੁਹਾਨੂੰ ਸੱਚ ਮੰਨਣਾ ਹੀ ਪੈਣਾ ਇਸ ਗੱਲ ਦਾ ਇਹ ਤੁਹਾਡੀ ਸਪੋਰਟ ਨਾ ਹੋ ਰਹੀ ਜੋ ਗੰਦ ਪਿਆ ਇਹ ਜੋ ਚੋਰੀਆਂ ਹੋਈਆਂ ਜਿਹੜੇ ਇਹਨਾਂ ਨੂੰ ਸ਼ਹਿ ਮਿਲੀ ਆ ਇਹ ਸਾਰੇ ਪਿੰਡ ਨੇ ਜੋ ਵੀ ਇੱਥੇ ਹੈਗੇ ਮੱਲੇ ਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਨਾ ਇਹ ਸੰਦੀਪ ਸਿੰਘ ਕਾਕੇ ਦੀ ਸਪੋਰਟ ਦੇ ਵਿੱਚ ਸਾਰਾ ਕੁਝ ਹੀ ਹੋਇਆ ਐਮ ਇਨੀ ਪੁਲਿਸ ਦੀਆਂ ਵਰਦੀਆਂ ਫਾੜਦੀਆਂ ਹੁੰਦੀਆਂ ਉਸ ਜੋ ਉਹਨੇ ਆਪਣੀ ਸਿਕ ਪੁਲਿਸ ਪ੍ਰਸ਼ਾਸਨ ਸੀਗੀ ਆਪਣੀ ਡਿਊਟੀ ਕਰ ਰਹੀ ਸੀਗੀ ਉਦੀ ਬਰਦੀ ਪਾੜੀ ਗਈ ਉਹਦੀ ਸਕਾਲਰ ਖਿੱਚਿਆ ਗਿਆ ਉਸ ਦੇ ਵਿੱਚ ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕੀਤਾ ਜਿਹੜੇ ਇਦਾਂ ਦੇ ਗੁੰਡੇ ਬੰਦੇ ਆ ਨਾ ਤੇ ਸਖਤ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜੇਲਾ ਵਿੱਚ ਸਿੱਟਿਆ ਜਾਵੇ ਤਾਂ ਕਿ ਸਾਰੀ ਜ਼ਿੰਦਗੀ ਜੇਲਾ 'ਚ ਇਹ ਬੰਦੇ ਜਾ ਕੇ ਸੜਨ ਇਹ